ਅੱਜ ਛੱਬੀ ਗਣ ਅ, ਗਣਤੰਤਰਤਾ ਦਿਵਸ ਦੇ ਉੱਤੇ ਸਕੂਲ ਦੇ ਵਿੱਚ ਫੰਕਸ਼ਨ ਰੱਖਿਆ ਗਿਆ ਹੈ ਸਿਲਵਰ ਕੁੰਜ ਸੋਸਾਇਟੀ ਦਾ। ਸਿਲਵਰ ਕੁੰਜ ਦਾ ਲਗਾਤਾਰ ਗਿਆਰਾਂ ਮਹੀਨਿਆਂ, ਗਿਆਰਾਂ ਸਾਲਾਂ ਤੋਂ, ਲਗਾਤਾਰ ਗਿਆਰਾਂ ਸਾਲਾਂ ਤੋਂ। ਅੱਜ ਕੱਲ੍ਹ ਕਈ ਸੰਸਥਾ ਚਾਲੂ ਹੁੰਦੀਆਂ, ਜਿਹੜੀ ਦੂਜੀ ਕਿ ਤੀਜੇ ਸਾਲ 'ਚ ਹੀ ਠੁੱਸ ਹੋ ਜਾਂਦੀ ਹੈ ਜਾਂ ਮੈਂਬਰ ਫੁੰਡ ਜਾਂਦੇ ਆ ਜਾਂ ਫੰਡ ਨਹੀਂ ਇਕੱਠਾ ਹੁੰਦਾ। ਇਹ ਇੱਕ ਐਸੀ ਸੰਸਥਾ ਹੈ ਸਿਲਵਰ ਕੁੰਜ, ਜਿਹੜੀ ਕਿ ਲਗਾਤਾਰ ਗਿਆਰਾਂ ਸਾਲ ਤੋਂ ਚੱਲ ਰਹੀ ਹੈ। ਹਰ ਸ- ਅ, ਮਹੀਨੇ ਇਹਨਾਂ ਨੂੰ ਗਿਆਰਾਂ ਸੌ ਰੁਪਏ ਬੱਚਿਆਂ ਨੂੰ ਚੈੱਕ, ਫਾਦਰਲੈਸ ਜਿਹੜੇ ਬੱਚੇ ਆ ਤੇ ਬੱਚਿਆਂ ਨੂੰ ਸ਼ਗਨ ਸਕੀਮ, ਸਾਰੇ ਤਰ੍ਹਾਂ ਦਾ ਅ, ਸਿੱਖਿਆ ਦੇ ਲਈ ਸਾਰਾ ਕੁਝ ਦਿੱਤਾ ਜਾਂਦਾ ਹੈ, ਵਿਤਰਨ ਕੀਤਾ ਜਾਂਦਾ ਹੈ। ਇਹ ਸੁਸਾਇਟੀ ਦਿਨ ਸੋ ਦਿਨ ਕਦੀ ਵੀ ਰੁਕਾਵਟ 'ਚ ਨਹੀਂ ਆਏਗੀ। ਸਾਡੀ ਇਹੀ ਅਪੀਲ ਹੈ ਬਾਕੀਆਂ ਨੂੰ ਵੀ, ਮੈਂਬਰਾਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਇਸ ਸੁਸਾਇਟੀ ਨਾਲ ਜੁੜੇ ਰਹੋ। ਜਿਹੜੀ ਕਿ ਬਾਕੀ ਸੁਸਾਇਟੀਆਂ ਜਿਵੇਂ ਕੋਈ ਰਹਿ ਜਾਂਦੀ ਰਾਹ 'ਚ, ਇਹ ਨਹੀਂ ਰਹੇ- ਰਹੇ ਬਿਲਕੁਲ ਲਗਾਤਾਰ ਇਹ ਸੰਸਥਾ ਦੇ ਵਿੱਚ ਆਸ਼ੀਰਵਾਦ ਸਾਰਾ ਵਿਜੇ ਚੋਪੜਾ ਜੀ ਦਾ ਹੈ। ਪਦਮ ਸ਼੍ਰੀ ਵਿਜੇ ਚੋਪੜਾ ਜੀ ਦਾ ਪਿੱਛੋਂ ਸਹਾਰਾ ਹੈ। ਉਹਨਾਂ ਨੇ ਸ਼ੁਰੂ ਕਰਵਾਈ ਸੀ, ਉਹੀ ਲਗਾਤਾਰ ਸ਼ੁਰੂ ਕਰਦੇ ਆ ਰਹੇ ਆ, ਚੱਲਦਾ ਆ ਰਿਹਾ, ਇਸੇ ਤਰ੍ਹਾਂ ਚੱਲਦਾ ਰਹੇ।
ਕਿੰਨੀਆਂ ਫਾਦਰਲੈਸ ਬੱਚਿਆਂ ਨੂੰ ਚੈੱਕ ਦਿੱਤਾ ਜਾਂਦਾ ਘੱਟ ਤੋਂ ਘੱਟ?
ਫਾਦਰਲੈਸ ਬੱਚੇ ਤੇ ਬੱਚਿਆਂ ਵਿੱਚ ਹੀ ਘੱਟੋ ਘੱਟ ਅੱਸੀ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਸੌ ਵੀ ਸੌ ਵੀ ਹੋ ਜਾਂਦੀ ਹੈ, ਸੌ ਹੀ ਸਮਝੋ, ਸੌ ਹੀ ਹੈ, ਸੌ ਨੂੰ ਦਿੱਤਾ ਜਾਂਦਾ ਹੈ।
ਸੌ ਵੀ ਹੋ ਜਾਂਦੀ ਹੈ।
ਬਾਕੀ ਹੋਰ ਵੀ ਕਿਸੇ ਦਾ ਅੰਗਹੀਣ ਨੂੰ ਸਾਈਕਲ ਜਾਂ ਕਿਸੇ ਦੀ ਕੋਈ ਵੀ ਡੈਮੇਜ ਹੋਵੇ ਲੈਗ ਜਾਂ ਜੋ ਵੀ ਮੋਢਾ ਜਾਂ ਕੁਛ, ਸਾਰਿਆਂ ਨੂੰ ਉਹ ਵੀ ਵਿਤਰਨ ਕੀਤੇ ਜਾਂਦੇ ਆ।
गया। इसमें हमारे मुख्य अतिथि श्री विजय चा- विजय कुमार चोपड़ा जी और अनेकों अतिथिगण यहाँ पर आए हैं आज हमारे बीच। मैं अपने सभी मेंबरों का, डोनरों का, पैट्रन्स का, वुमेन सेल जितनी है हमारे, सभी का धन्यवाद करता हूँ, जिन्होंने हमें लगातार ये सहयोग देते हैं। उसी के कारण हम हमने आज चेक भी डेढ़ लाख के बांटे हैं। पचहत्तर बच्चियों को दो हज़ार रुपया के हिसाब से डेढ़ लाख रुपये दिया हमने। और इसके अलावा आज हम एक ट्रक भेज रहे हैं विजय चोपड़ा जी के द्वारा, जो कि सीमावर्ती क्षेत्रों में जाता है, प- वहाँ पर हम भेज रहे हैं। और मैं आशा करूँगा कि इसी तरह हमारी सोसाइटी हमें सहयोग देती रहेगी, ताकि हम ये ऐसे अनेक काम करते रहे। विशेषकर सैन सोल्जर स्कूल का बहुत बहुत आभारी हूँ, जिन्होंने अपने बच्चों का जहाँ पर अच्छी तरह बहुत बढ़िया कल्चर प्रोग्राम दिखाया है। मैं उनका हमेशा आभारी रहूँगा। धन्यवाद।
ਕਿੰਨੇ ਸਾਲ ਤੋਂ ਇਹ ਸੰਸਥਾ ਚੱਲ ਰਹੀ ਹੈ ਜੀ?
ग्यारह साल से संस्था चल रही है।
ਘੱਟ ਤੋਂ ਘੱਟ ਗਿਆਰਾਂ ਸਾਲ ਤੋਂ ਸੰਸਥਾ ਚੱਲ ਰਹੀ ਹੈ।
ग्यारह साल से चल रही है।
ਠੀਕ ਹੈ।